ਜਿਹੜੀ ਅੱਜ ਦੇ ਜ਼ਮਾਨੇ 'ਚ ਪਾਕਿਸਤਾਨ ਦੇ ਵਿੱਚ ਹੋਵੇ ਨਾ, ਉਹ ਬੰਦੇ ਆਪਾਂ ਨੂੰ ਛੇ ਸੱਤ ਲੱਖ ਤੋਂ ਘੱਟ ਨਹੀਂ ਦਿੰਦੇ।
ਨਹੀਂ ਦਿੰਦੇ ਜੀ, ਨਹੀਂ ਦਿੰਦੇ ਰਾਜੂ।
ਤੇ ਬਾਈ ਲਵੇ ਮੁੱਲ ਮਨ ਮਨੇ ਪੰਜਾਹ ਸੱਠ ਮੰਗਦਾ ਹੋਵੇ।
ਨਾ ਨਾ ਜੀ, ਮਾਮੇ ਦਾ ਘੱਟੋ ਘੱਟ ਅੱਸੀ ਹਜ਼ਾਰ ਰੁਪਇਆ ਮੰਗਦਾ, ਤੀਜੇ ਸੂਏ ਪੱਠ ਆ ਇਹ।
ਹਾਂ, ਤੂੰ ਵੀ ਲੋਕਾਂ ਦੀ ਰੀਸ ਕਰਨ ਲੱਗ ਗਿਆ।
ਹਾਂ ਆ ਦੇ, ਇਹ ਉਹ ਡੱਬੀ ਨਹੀਂ ਹੈਗੀ, ਗੰਨੇ ਵਾਂਗੂ ਖੁਰੀ ਪਈ ਆ, ਹੋਈ ਪਈ ਆ ਲਿੱਸੀ।
ਅੱਛਾ, ਬਸ ਤੇਰੀਆਂ ਗੱਲਾਂ ਦੇ ਸਵਾਦ ਲੈ ਲਿਆ ਮੈਂ।
ਠੀਕ ਆ ਨਾ ਰਾਜੂ? ਹੈਂ? ਗੱਲਾਂ ਦਾ ਮੈਂ ਤੇਰੀਆਂ ਦਾ ਵੀ ਸਵਾਦ ਲੈਣਾ ਨਾ ਰਾਜੂ। ਦੇਖ
ਖੰਡ ਮਿਸਰੀ ਦੀ ਡਲੀ ਨਹੀਂ ਚਾਹ ਵਿੱਚ ਖੋਲ।
ਹੂੰ ਬਾਈ ਯਾਰ ਰਾਜੂ ਯਾਰ, ਤੂੰ ਐ ਹਿਸਾਬ ਲਾ ਲਾ ਯਾਰ, ਠੀਕ ਆ, ਦਿਲ ਲਾ ਕੇ ਹੀ ਚਾਰਦੇ ਆ ਯਾਰ, ਦਿਲ ਲਾ ਕੇ ਹੀ ਪਾਲੀਆਂ ਨੇ ਰਾਜੂ, ਠੀਕ ਆ ਨਾ?
ਹਾਂ, ਦਿਲ ਤੇਰਾ ਪਹਿਲੇ ਦਿਨੇ ਬੱਕਰੀਆਂ 'ਚ ਬਾਈ।
ਹੁਣ ਮੇਰੀ ਗੱਲ ਸੁਣ, ਇੱਕ ਤਾਂ ਅਗਲਾ ਕਹਿੰਦਾ, ਆਪਾਂ ਇਹ ਨਹੀਂ ਕਹਿੰਦੇ ਵੀ ਡੱਬੀਆਂ ਸਭ ਕੋਲੇ ਨੇ, ਡੱਬੀਆਂ ਦਾ ਵੀ ਅੱਡੋ ਅੱਡ ਦੌਰ ਹੁੰਦਾ ਨਾ, ਫਰਕ ਹੁੰਦਾ ਨਾ। ਆਹ ਡੱਬੀ ਦੇਖ ਲੈ ਯਾਰ, ਆਹ ਡੱਬੀ ਦੇਖ ਲੈ, ਹੈਂ ਦੇਖ ਲੈ, ਇਹਦਾ ਦੌਰ ਅੱਡ ਆ ਯਾਰ, ਇਹਦਾ ਰੰਗ ਦੇਖ ਤੂੰ ਕਿੰਨਾ ਸੋਹਣਾ ਨੱਕ ਦੇਖ
ਹਾਂਜੀ, ਇਹਦਾ ਦੌਰ ਅੱਡ ਹੈ, ਉਹਦਾ ਦੌਰ ਅੱਡ ਹੈ। ਹਾਂ, ਇਹਦਾ ਰੰਗ ਕੁਛ ਹੋਰ ਤਰ੍ਹਾਂ ਦਾ ਹੈ।
ਇਹ ਬੱਖੀਆਂ ਦੇ ਡੱਬਾਂ ਨੇ।
ਇਹ ਖੜੀ ਕੁਆਲਿਟੀ ਦੀ ਆ, ਉਹ ਥੋੜੀ ਜਿਹੀ ਦੂਸਰੀ ਹੈ।
ਦੇਖ ਬਸ।
ਇਹ ਚੰਗੀ ਖੜਤ ਖੁੜਤ ਵਧੀਆ ਬੱਕਰੀ।
ਖੜਤ ਰਾਜੂ ਥੱਲਿਓ ਵੀ ਖੜਤ ਪੂਰੀ ਆ, ਠੀਕ ਆ ਨਾ?
ਹਾਂ ਜੀ ਹਾਂ, ਹੋ ਸਕਦੀ ਹੈ।
ਥੱਲਿਓ ਵੀ ਖੜਤ ਪੂਰੀ ਆ।
ਹਾਂ, ਹੁਣ ਤਾਂ ਮੇਰਾ ਖਿਆਲ ਭਲਿਆਟ ਜੀ ਹੈ ਇਹ, ਇੰਨਾ ਤਿਉ ਨਹੀਂ ਨਾ ਹੈਗਾ ਥੱਲੇ।
ਗੱਲ ਕਰ ਇੱਥੇ
ਚਲੋ ਵਧੀਆ ਚੀਜ਼ ਤਾਂ ਵਧੀਆ ਹੀ ਕਿਹਾ ਜਾਊਗਾ। ਚਮੜੀ ਹੈ, ਹੈ ਨਿੱਕਿਆ ਝੱਗ ਵਰਗੀ ਚਮੜੀ ਹੈ ਜੀ, ਬਹੁਤ ਵਧੀਆ।
ਫੜ ਕੇ ਬੱਕਰੀ ਉਧਰ ਲੰਘ ਗਏ। ਬਿਲਕੁਲ ਰਾਜੂ ਬਾਈ ਯਾਰ, ਰਾਜੂ ਯਾਰ ਉਹੀ ਗੱਲ ਆ, ਫੇਰ ਮੋਖਾ ਜ਼ਿਆਦਾ ਆ ਜਾਂਦਾ ਹੈਗਾ। ਇਹ ਮੋਖੇ ਦੀਆਂ ਕਾਰ ਵਿੱਦਿਆਂ ਨੇ ਸਾਰੀਆਂ ਯਾਰ, ਆਪਾਂ ਤਾਂ ਨਾਨੀ ਦੀ ਕਢਾਨੀ ਸਾਂਭੀ ਬੈਠੇ ਆ। ਆਹ ਦੇਖ ਲੈ, ਨਾਨੀ ਦੀ ਕਢਾਨੀ ਸਾਂਭੀ ਬੈਠਾ ਤੂੰ।
ਅੱਛਾ,
ਮੇਰੀਆਂ ਬੱਕਰੀਆਂ ਦੇ ਐ ਨਹੀਂ ਕਹਿੰਦਾ ਮੈਂ ਬੱਕਰੀਆਂ ਸਭ ਕੋਲੇ ਨੇ, ਪਰ ਮੇਰੀਆਂ ਬੱਕਰੀਆਂ ਦੇ ਨਕਸ਼ੇ ਨਾ ਜਿਹੜੇ ਉਹ ਸਾਲੇ ਅਲੱਗ ਹੀ ਨੇ ਰਾਜੂ।
ਤੇਰਾ ਵੀ ਸਾਰੀ ਦੁਨੀਆ ਤੋਂ ਅਲੱਗ ਹੀ ਹੈ ਨਕਸ਼ਾ,
ਹਾਂ ਇਹ ਨਸਲ ਆ ਮਾਮੀ, ਇੱਕ ਬਲੱਡ ਲਾਈਨ ਹੀ ਹੁੰਦੀ ਆ।
ਤੇਰੀ ਗੱਲਬਾਤ ਵੀ ਅੱਡੇ ਹੈ।
ਹੁਣ ਸਾਡੇ ਬੁੜੇ ਦੀ ਬਲੱਡ ਲਾਈਨ ਕਹੀ ਜੀ ਸੀਗੀ, ਪਤਾ ਨਹੀਂ ਕਿੰਨੀ ਕੁ ਚੰਗੀ ਸੀ, ਤੇਜ਼ ਸੀ, ਉਹ ਜਿਹਾ ਮੈਂ ਤੇਜ਼ ਨਿਕਲ ਗਿਆ ਹਨਾ। ਹੁਣ ਤੇਰੇ ਤੇ ਹੀ ਲਾਲਾ ਤੇ ਉਹ ਕਿੰਨਾ ਵਾਇਰਲ ਹੁੰਨਾ ਹਨਾ।
ਉਹ ਫਿਰ ਤੇਰੇ, ਚਲੋ ਮੈਂ ਤਾਂ ਜੀ ਕੰਮ ਕਰਦੇ ਰੋਟੀ ਖਾਣੀ, ਮੈਂ ਤਾਂ ਗਰੀਬ ਆਦਮੀ ਆ ਨਾ, ਆਪਾਂ ਬੈਰ ਨਹੀਂ ਕੋਈ ਨਹੀਂ, ਪਰ ਗਾਲਾਂ ਵੀ ਬਹੁਤ ਦਿੰਦੇ ਨੇ ਲੋਕ।
ਹਾਂ ਬਸ ਹਾਂ ਫੜ
ਬਹੁਤ ਵਧੀਆ ਨਿੱਕੇ ਦੀ ਤੇ ਨਾਗਰੀ ਪੂਰੇ ਨੱਕ ਵਾਲੀ ਸਿੰਗੀ ਵਾਲੀ ਚੰਗੀ ਕੁਆਲਿਟੀ ਦੀ ਹੈ।
ਇੱਧਰ
ਕੱਟੇ ਕੰਨਾਂ ਵਾਲੀ।
ਤੇ ਮੇਰਾ ਖਿਆਲ ਦੁੱਧ ਨੂੰ ਪੂਰੀ ਵਧੀਆ ਹੈ, ਹੱਡ ਝਾੜਦੀ ਹੈ ਲਿੱਸੀ ਤਾਂ ਹੀ ਹੈ।
ਰਾਜੂ ਹਜੇ ਪਰ ਤਿੰਨ ਮੇਮਣੇ ਦਿੱਤੇ ਆ, ਆ ਪਰਸੋਂ ਹੀ ਸੂਈ ਆ, ਇੱਕ ਮੇਮਣਾ ਲੈ ਕੇ ਆਏ, ਦੋ ਘਰੇ ਛੱਡ ਕੇ।
ਹਾਂ, ਜਿਹੜੀ ਬੱਕਰੀ ਦੁੱਧ ਵਾਲੀ ਹੋਊਗੀ ਦੀ ਹੱਡੀ ਝਰਦੀ ਹੋਊਗੀ, ਕਿਉਂ ਮੋਟੀ ਨਹੀਂ ਜ਼ਿਆਦੇ ਹੋਊਗੀ। ਇਹ ਪੱਕੀਆਂ ਗੱਲਾਂ ਨੇ ਜੀ।
ਪੱਕੀਆਂ ਗੱਲਾਂ ਰਾਜੂ, ਪੱਕੀਆਂ ਗੱਲਾਂ।
ਹਾਂ, ਬਾਹਲੀ ਮੋਟ ਚੰਮੀ ਬੱਕਰੀ ਦੁੱਧ ਨਹੀਂ ਦਿੰਦੀ।
ਦੁੱਧ ਨਹੀਂ ਦਿੰਦੀ ਰਾਜੂ ਨੇ,
ਚਮੜੀ ਪਤਲੀ ਦੀ ਬੱਕਰੀ ਬਸ ਇੱਥੇ ਇੱਥੇ ਪਿੱਛੇ ਸਾਈਡ ਬੈਕ ਸਾਈਡ।
ਬਸ ਮਗਰ ਨੂੰ ਲਾਲਾ ਮੜਾ।
ਬਾ ਕੰਨ ਛੱਡ ਦੋ।
ਆਹ ਦੇਖੋ ਜੀ, ਆਹ ਬੋਕ ਦੇ ਪੁੱਤ ਨੇ, ਇੱਕ ਨੂੰ ਲੁਕੋ ਲੈ ਦੂਜੇ ਨੂੰ ਕੱਢ ਲੈ।
ਬਸ ਬਸ ਨਿੱਕੀ।
ਇਹ ਨਸਲਾਂ ਕਮਸਲਾਂ ਦਾ ਬੂਟਾ ਜੀ, ਇੱਥੋਂ ਹੀ ਪਤਾ ਲੱਗਦਾ। ਆਪਾਂ ਕਿਸੇ ਦੀ ਚੀਜ਼ ਨੂੰ ਮੇਲੇ ਜਾ ਕੇ ਮੰਡੀ ਜਾ ਕੇ ਨਿੰਦੀਏ ਨਾ, ਸਾਰੀ ਸੁਰਮਾ ਪਾ ਕੇ ਆਉਂਦੇ ਨੇ ਤੇ ਮਟਕਾਉਣ ਦਾ ਕਿਸੇ ਕਿਸੇ ਨੂੰ ਪਤਾ ਹੈ।
ਬਸ ਬਸ
ਇਹ ਬਾਈ ਨਿੱਕਾ ਮਟਕਾਉਂਦਾ ਪਰ ਪੂਰਾ ਪਾ ਕੇ। ਇਹ ਬਾਈ ਨਿੱਕਾ ਸਭ ਤੋਂ ਹੈਗਾ ਤਿੱਖਾ, ਤੇ ਬਾਈ ਦੀ ਬਰੀਡ ਵੀ ਚੰਗੀ ਹੈ। ਧੰਨਵਾਦ। ਹਾਂ ਜੀ, ਆਪਾਂ ਖੜੇ ਅੱਜ ਛਪਾਰ ਮੇਲੇ ਤੇ, ਜਿੱਥੇ ਕਿ ਬਹੁਤ ਪੁਰਾਣਾ ਜੱਦੀ ਪੁਰਸ਼ੀ ਮੇਲਾ ਲੱਗਦਾ ਹੈ, ਕਿ ਸਾਨੂੰ ਵੀ ਪਤਾ ਨਹੀਂ ਜਿਹੜਾ ਕਿ ਕਈ ਸੌ ਪੀੜ੍ਹੀ ਤੋਂ ਲੱਗਦਾ ਹੈ।
ਤੇ ਦੁਆ ਸਲਾਮ ਬਾਬੇ ਨੂੰ, ਜੋੜੇ ਪੀਰਾਂ ਨੂੰ, ਗੁੱਗੇ ਪੀਰ ਦੀ ਹਾਜ਼ਰੀ ਦੇ ਵਿੱਚ ਅੱਜ ਸਾਡੇ ਬਾਈ ਖੁੱਡੀ ਵਾਲਾ ਬਰਨਾਲੇ ਦੇ ਲਵੋਂ ਨਿੱਕਾ ਖਾਨ ਪਹੁੰਚਿਆ ਹੋਇਆ ਹੈ। ਨਿੱਕਾ ਖਾਨ ਤੇ ਜਿਹਨੂੰ ਜਾਣਦਾ ਜਹਾਨ ਸਾਰਾ। ਤੇ ਸਾਡਾ ਆਲੂ ਅਰਖ ਵਾਲਾ ਪੋਪੀ ਵੀ ਆ ਗਿਆ, ਸਾਡਾ ਮਹਾਨ ਸਿਤਾਰਾ ਜਿਹਨੂੰ ਪਿਆਰਾ ਲੱਗਦਾ ਜਹਾਨ ਸਾਰਾ। ਸਤਿ ਸ੍ਰੀ ਅਕਾਲ ਜੀ ਪੋਪੀ ਜੀ। ਤੇ ਅੱਜ ਦੋ ਚਾਰ ਗੱਲਾਂ ਆਪਣੇ ਬਾਈ ਖੁੱਡੀ ਵਾਲੇ ਨਿੱਕੇ ਨਾਲ ਕਰਦੇ ਆ, ਜਿਹਨੇ ਕਿ ਆਪਣੇ ਸਨੀ ਸਰਦਾਰ ਦਾ ਬਹੁਤ ਬੰਦੇ ਦਾ ਨਾਂ ਚਲਾਇਆ ਤੇ ਰੋਸ਼ਨ ਕਰਿਆ ਦੁਨੀਆ ਦੇ ਵਿੱਚ, ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ। ਸਨੀ ਸਰਦਾਰ ਜੀ ਨੂੰ ਵੀ ਅਸੀਂ ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਸਰਦਾਰ ਜੀ ਨੂੰ ਵੀ ਬਹੁਤ ਚੰਗਾ ਕੰਮ ਹੈ, ਉਹਨੇ ਵੀ ਨਾਮ ਆਪਦਾ ਬਹੁਤ ਚਲਾਇਆ ਤੇ ਸਾਰੀਆਂ ਸਟੇਟਾਂ 'ਚ ਬੱਕਰੀ ਪਾਲਣ ਧੰਦੇ ਨੂੰ ਵਧਾ ਕੇ ਦਿਖਾਇਆ। ਕਿਉਂ ਜੀ?
ਪੂਰਾ ਹੀ ਦਿਖਾਇਆ, ਪੂਰਾ ਹੀ ਦਿਖਾਇਆ ਜੀ।
ਪੂਰਾ ਦਿਖਾਇਆ ਤੇ ਨੱਕਾ ਵੀ ਲਾਤਾ ਉਹਨੇ ਵੀ, ਬੰਨ ਲਾਤਾ, ਬੱਕਰੀਆਂ ਐ ਪਾਲੋ ਐ ਰੱਖੋ।
ਹਾਂ, ਪੂਰਾ ਫੁੱਲ ਦਿਖਾਇਆ ਬਾਈ।
ਤੇ ਸਾਡੇ ਜਿਹੜੇ ਅਸੀਂ ਆਜੜੀ ਵੀਰ ਤੇ ਅਣਭੋਲੇ ਅਨਪੜ੍ਹ ਸਟਾਰ ਬੇਕਾਰ ਲੁਕੇ ਹੋਏ ਜੰਗਲ ਰੋਹੀਆਂ ਦੇ ਵਿੱਚ ਸਾਨੂੰ ਇਹ ਨਹੀਂ ਪਤਾ ਸੀ ਵੀ ਬੱਕਰੀ ਕਿਹੜੇ ਭਾਅ ਵਿਕਦੀ ਹੈ।
ਦੱਸਤਾ ਜੀ ਲੋਕਾਂ ਨੂੰ।
ਸਾਡੇ ਲਈ ਵਪਾਰੀ ਆਉਂਦੇ, ਸਾਨੂੰ ਲੁੱਟ ਕੇ ਕੁੱਟ ਕੇ ਪਾਰ ਜਾਂਦੇ, ਦੋ ਸੌ ਰੁਪਏ ਦੀ ਬੱਕਰੀ ਲੈ ਕੇ ਪਾਰ ਜਾਂਦੇ, ਇੱਕ ਸੌ ਵੀਹ ਦਾ ਮੇਮਣਾ। ਛੇਲਾ ਪੋਪੀ ਨੂੰ ਪਤਾ ਹੀ ਹੈ ਵੀ ਉਹਨਾਂ ਗੱਲਾਂ ਬਾਰੇ ਸਾਨੂੰ ਉਹਨਾਂ ਲੋਕਾਂ ਨੇ ਨੌਲੇਜ ਦੇਤੀ। ਧੰਨਵਾਦ ਕਰਦੇ ਹਾਂ ਅਸੀਂ ਸਨੀ ਬਾਈ ਜੀ ਦਾ ਵੀ ਤੇ ਸਾਡਾ ਨਿੱਕਾ ਖਾਨ। ਹਾਂਜੀ ਨਿੱਕਾ ਖਾਨ ਜੀ, ਹੁਣ ਬਾਈ ਲਵੋਂ ਆ ਗਿਆ।
ਹਾਂ, ਮੈਂ ਬਾਈ ਕੋਲੋਂ ਲਵੇ ਆ ਗਿਆ ਸੀਗਾ ਵੀਰੇ, ਠੀਕ ਆ।
ਚਲੋ ਕੋਈ ਗੱਲ ਨਹੀਂ, ਜੇ ਇੱਕ ਮਾਂ ਦੇ ਪੁੱਤ ਹੋਣਗੇ ਤਾਂ ਅੱਡ ਤਾਂ ਹੁੰਦੇ ਹੀ ਨੇ, ਕੋਈ ਗੱਲ ਨਹੀਂ।
ਹਾਂ, ਖੁਸ਼ੀ ਖੁਸ਼ੀ ਆਏ ਆ ਆਪਾਂ ਤਾਂ। ਹਾਂ, ਨਾ ਨਾ, ਅੱਜ ਵੀ ਬਾਈ ਆਪਾਂ ਨੂੰ ਓਨਾ ਹੀ ਆ, ਆਪਾਂ ਖੁਸ਼ੀ ਖੁਸ਼ੀ ਆਏ ਆ।
ਹਾਂ, ਬਾਈ ਨਾਲ ਜਿੰਨਾ ਚਿਰ ਚੱਲ ਗਈ ਬਹੁਤ ਵਧੀਆ।
ਹਾਂ, ਅੱਜ ਵੀ ਆਪਾਂ ਬਾਈ ਦੀ ਹਾਜ਼ਰ ਖੜੇ ਆ।
ਕਹਿੰਦਾ ਹੱਸਦੇ ਸੱਜਣ ਛੱਡੀਏ ਫੇਰ ਮਿਲਣ ਦੀਆਂ ਆਸਾਂ।
ਬਸ ਬਸ, ਠੀਕ ਹੈ ਨਾ।
ਤੇ ਬਹੁਤ ਵਧੀਆ ਤੇਰਾ ਆਪਦਾ ਹੁਣ ਧੰਦਾ ਛੇੜ ਲਿਆ, ਆਪਦਾ ਕੰਮ ਚਲਾ ਲਿਆ, ਬਹੁਤ ਵਧੀਆ ਗੱਲਾਂ ਨੇ ਇਹ।
ਹਾਂ ਹਾਂ,
ਤੇ ਹੁਣ ਤਿੰਨੇ ਦੇ ਕਿੰਨੀਆਂ ਬੱਕਰੀਆਂ ਨੇ ਜੀ?
ਮੇਰੇ ਕੋਲੇ ਹੈਗੀਆਂ ਵੀਰੇ ਪੱਚੀ ਕੁ ਬੱਕਰੀਆਂ।
ਪੱਚੀ ਬੱਕਰੀਆਂ, ਮਤਲਬ ਕਿ ਆਪਦੀਆਂ ਪਾ ਲਈਆਂ।
ਹਾਂ, ਆਪਦੀਆਂ ਆਪਦੀਆਂ ਪਾਲੀਆਂ।
ਹੁਣ ਵੀ ਤਾਂ ਨੌ ਪੂਰੇ ਹੀ ਬਾਈ ਵਾਂਗੂ ਨਿੱਕਾ ਨਿੱਕਾ ਚਲਾਤਾ।
ਹਾਂਜੀ, ਹਾਂ ਹਾਂ, ਚਲਾਉਣ ਵਾਲਾ ਮਾਲਕ।
ਹਰੇਕ ਬੰਦਾ ਮੈਨੂੰ ਫੋਨ ਕਰਦਾ ਬਾਈ ਬੱਕਰੀ ਦਵਾ ਦੇ ਨਿੱਕੇ ਤੋਂ। ਮੈਂ ਯਾਰ ਮੈਨੂੰ ਡਰ ਲੱਗਦਾ ਬੋਲਦਾ ਵੱਧਦਾ, ਤੁਸੀਂ ਇਹ ਕਰ ਲਓ ਗੱਲ।
ਨਹੀਂ ਨਹੀਂ, ਠੀਕ ਹੈ।
ਹਾਂ ਹੋਰ ਬਾਈ ਡਰ ਤਾਂ ਲੱਗਦੀ ਹੈ ਬਰੋਬਰ ਦੇ ਤੋਂ ਪੋਪੀ, ਮਾਂ ਬਾਹਲਾ ਬੋਲਦਾ ਹੈ।
ਸਹੀ ਗੱਲ। ਨਹੀਂ, ਉਹ ਮੈਂ ਤਾਂ ਛੋਟਾ, ਤੂੰ ਵੱਡਾ ਹੈਗਾ।
ਤੇ ਹੁਣ ਤਿੰਨ ਵਿੱਚ ਆ ਬੀਟਲ, ਬੀਟਲ ਨਾਗਰੀ ਚ ਪੈਂਦੀ ਹੈ ਨਾ, ਲਾਲ ਨਾਗਰੀ ਬੀਟਲ, ਪਾਕਿਸਤਾਨੀ ਨਸਲ, ਖੱਟੀ ਅੱਖ।
ਬੀਟਲ ਵੀਰੇ ਬਾਈ, ਤੂੰ ਬਾ ਹੁਣ ਤੈਨੂੰ ਪਤਾ ਹੋਊਗਾ। ਹਾਂਜੀ ਹਾਂ, ਖੱਟੀ ਅੱਖ,
ਹਾਂ ਬਹੁਤ ਵਧੀਆ ਬੱਕਰੀਆਂ ਨੇ ਬਾਈ ਦੀਆਂ ਤੇ ਕ੍ਰੋਸ ਗੱਭਣਾ ਵੀ ਨੇ, ਮੇਰਾ ਖਿਆਲ ਦੋ ਦੋ ਮਹੀਨਿਆਂ ਦੀਆਂ ਹੋਣਗੀਆਂ, ਕਿਉਂ ਮੈਂ ਤਾਂ ਦੇਖੀਆਂ ਨਹੀਂ।
ਬਿਲਕੁਲ। ਹਾਂ, ਹੈਗੀ ਗੱਬਣ। ਹਾਂ ਹਾਂ ਹਾਂ, ਨਾ ਨਾ, ਗੱਬਣਾ ਨੇ
ਤੇ ਚੰਗੀਆਂ ਬੱਕਰੀਆਂ ਨੇ, ਬਾਈ ਦੀ ਚੰਗੀ ਸੇਵਾ ਕਰੀ ਹੋਈ ਹੈ। ਸੇਵਾ ਤਾਂ ਜੀ ਇਹ ਗੁੱਜਰ ਦਾ ਪੁੱਤ ਹੈ ਜੀ, ਹੱਥ ਫੇਰੀਏ ਬਹੁਤ ਚੰਗੀ ਹੈ। ਜੇ ਹੱਥ ਅੰਦਰ ਕੇ ਵੀ ਵੀ ਹੱਥ ਫੇਰੀਏ ਨਹੀਂ ਕਰੂ ਬੰਦਾ ਕੀ ਦੇਊਗਾ ਮਾਲ। ਤੇ ਆ ਬਹੁਤ ਵਧੀਆ ਬਾਈ ਦੀਆਂ ਬੱਕਰੀਆਂ ਅੱਜ ਵੀ ਨਿੱਕੇ ਖਾਨ ਦੀਆਂ ਘਰ ਦੀਆਂ ਬੱਕਰੀਆਂ ਬਹੁਤ ਵਧੀਆ ਨੇ। ਧੰਦਾ ਆਪਦੇ ਘਰੇ ਜਾ ਕੇ ਤੋਰ ਲਿਆ, ਚੰਗਾ ਮਾਲ ਬਣਾ ਲਿਆ। ਤੁਹਾਨੂੰ ਅੱਜ ਇਹਦੀਆਂ ਨਿੱਕੇ ਬਾਈ ਦੀਆਂ ਕੱਲੀ ਕੱਲੀ ਬੱਕਰੀ ਦਿਖਾਵਾਂਗੇ। ਛੱਡ ਦੋ ਜੀ ਇਹ, ਤੋਰ ਲਿਓ।
ਹੋਰ ਫੜ ਲਿਓ।
ਬੀਟਲ ਹੈ ਬਾਈ ਦੀ ਬੱਕਰੀ ਕਾਲੀ, ਮੇਰਾ ਖਿਆਲ ਵੀ ਲਾਲ ਚਿੱਟੀ ਅੱਖ ਦੀ ਹੋਏ,
ਚਿੱਟੀ ਅੱਖ।
ਚਿੱਟੀ ਅੱਖ।
ਇਹ ਵੀ ਗੱਭਣ ਹੋ ਸਕਦੀ ਹੈ। ਬਾਕੀ ਆ ਬਾਈ ਦੀ ਡੱਬੀ ਬੱਕਰੀ ਹੈ, ਬਹੁਤ ਚੰਗੀ ਕੁਆਲਿਟੀ ਤੇ ਨਸਲ।
ਜਿਹੜੀ ਅੱਜ ਦੇ ਜ਼ਮਾਨੇ 'ਚ ਪਾਕਿਸਤਾਨ ਦੇ ਵਿੱਚ ਹੋਵੇ ਨਾ, ਉਹ ਬੰਦੇ ਆਪਾਂ ਨੂੰ ਛੇ ਸੱਤ ਲੱਖ ਤੋਂ ਘੱਟ ਨਹੀਂ ਦਿੰਦੇ।
ਨਹੀਂ ਦਿੰਦੇ ਜੀ, ਨਹੀਂ ਦਿੰਦੇ ਰਾਜੂ।
ਤੇ ਬਾਈ ਲਵੇ ਮੁੱਲ ਮਨ ਮਨੇ ਪੰਜਾਹ ਸੱਠ ਮੰਗਦਾ ਹੋਵੇ।
ਨਾ ਨਾ ਜੀ, ਮਾਮੇ ਦਾ ਘੱਟੋ ਘੱਟ ਅੱਸੀ ਹਜ਼ਾਰ ਰੁਪਇਆ ਮੰਗਦਾ, ਤੀਜੇ ਸੂਏ ਪੱਠ ਆ ਇਹ।
ਹਾਂ, ਤੂੰ ਵੀ ਲੋਕਾਂ ਦੀ ਰੀਸ ਕਰਨ ਲੱਗ ਗਿਆ।
ਹਾਂ, ਆ ਦੇ, ਇਹ ਉਹ ਡੱਬੀ ਨਹੀਂ ਹੈਗੀ, ਗੰਨੇ ਵਾਂਗੂ ਖੁਰੀ ਪਈ ਆ, ਹੋਈ ਪਈ ਆ ਲਿੱਸੀ।
ਅੱਛਾ, ਬਸ ਤੇਰੀਆਂ ਗੱਲਾਂ ਦੇ ਸਵਾਦ ਲੈਣਾ ਮੈਂ।
ਠੀਕ ਆ ਨਾ ਰਾਜੂ? ਗੱਲਾਂ ਦਾ ਮੈਂ ਤੇਰੀਆਂ ਦਾ ਵੀ ਸਵਾਦ ਲੈਣਾ ਨਾ ਰਾਜੂ। ਦੇਖ
ਖੰਡ ਮਿਸਰੀ ਦੀ ਡਲੀ ਨਹੀਂ, ਚਾਹ ਵਿੱਚ ਖੁਰ ਜਾਏਗੀ, ਉਹ ਗੱਲ ਹੈ।
ਹੂੰ ਉਰਾਂ ਨੂੰ ਮੋੜ ਦੂੰ ਵੀਰੇ।
ਤੇ ਬੱਕਰੀਆਂ ਬਾਈ ਦੀਆਂ ਬਹੁਤ ਵਧੀਆ ਨੇ ਜੀ, ਚੰਗੀਆਂ ਤੋਂ ਚੰਗੀਆਂ ਅੱਜ ਦਿਖਾ ਕੇ ਤੁਹਾਨੂੰ ਬਾਈ ਦੇ ਦਰਸ਼ਨ ਕਰਾਉਂਦੇ ਆ। ਨਿੱਕਾ ਖਾਨ ਖੁੱਡੀ ਵਾਲਾ ਆ ਵੀ ਜੀ, ਬੂਰ ਕੰਨੀ ਬੱਕਰੀ ਬਾਈ
ਆ ਬੂਰ ਕੰਨੀ।
ਹਾਂਜੀ,
ਦੀ ਹੈ, ਚੰਗੀ ਕੁਆਲਿਟੀ ਦੀ ਹੈ ਤੇ ਅੱਠ ਦੰਦੇ ਆ ਮੇਰਾ ਖਿਆਲ ਹੈ ਜੀ, ਬੁੜੀ ਵੀ ਨਹੀਂ ਹੈਗੀ।
ਲਿਆ ਲਿਆ
ਵਧੀਆ ਤੋਂ ਵਧੀਆ ਬੱਕਰੀ ਦੇਖੋ ਬਾਈ ਦੀ, ਚੰਗੀ ਤੋਂ ਚੰਗੀ। ਇਹਦੇ ਵੀ ਦੇਖੋ ਜੀ ਕੰਨ ਕੁੰਨ ਬਹੁਤ ਸੋਹਣੇ ਨੇ ਹੈ।
ਰਾਜੂ, ਤੀਜਾ ਸੂਆ ਇਹਦਾ, ਤੀਜਾ ਸੂਆ ਬੱਕਰੀ ਦਾ।
ਅੱਛਾ ਜੀ, ਤੇ ਬੱਕਰੀਆਂ ਬਾਈ ਦੀਆਂ ਅਜੇ ਸੂਣ ਦੇ ਵੀ ਨਹੀਂ ਲਵੇ ਲੱਗੀਆਂ ਤੇ ਰਾਜੀ ਬਹੁਤ ਨੇ।
ਹਾਂ ਹਾਂ, ਆ ਬੱਕਰੀ ਪਲਿਆਟ ਹੋਈ ਵੀ ਆ, ਹੁਣ ਬੱਕਰਾ ਛੱਡਾਂਗੇ ਆਪਾਂ ਇਹ ਤੇ ਬੱਕਰੀ ਤੇ।
ਕਿਉਂ? ਅੱਛਾ, ਹਜੇ ਬੱਕਰਾ ਛੱਡਿਆ ਨਹੀਂ, ਹਜੇ ਕਹਿੰਦਾ ਬੱਕਰਾ ਜੀ ਛੱਡਿਆ ਨਹੀਂ, ਫੰਡਰ ਬੱਕਰੀ ਹੈ ਤੇ ਚੰਗੀ ਹੈ, ਬਹੁਤ ਵਧੀਆ ਕੁਆਲਿਟੀ ਦੀ ਬੱਕਰੀ ਹੈ।
ਹਜੇ ਹਾਂ, ਹਜੇ ਫੰਡਰ ਆ ਇਹ। ਹਾਂ, ਚੰਗੀ ਆ। ਆ ਗਈ ਰਾਜੂ ਬੂਰ ਕੰਨੀ
ਇਹ ਬੂਰ ਕੰਨੀ ਹੈ ਜੀ, ਇਹਦੀ ਟੋਪੀ ਲਾਤੀ ਮੈਨੂੰ ਲੱਗਦਾ ਡੰਡਾ ਡੁੰਡਾ ਮਾਰਿਆ ਕਿਸੇ ਨੇ।
ਹੈ। ਡੰਡਾ ਤਾਂ ਯਾਰ ਉਦੋਂ ਯਾਰ ਤੂੰ ਪੁੱਛਣਾ ਰਾਜੂ ਯਾਰ, ਟੱਕਰ ਲੱਗੀ ਯਾਰ ਬੱਕਰੀ ਦੇ ਤੇ ਭੜਕੀਆਂ ਵਿੱਚ ਜੋ ਟੋਪੀ ਲਾਤੀ ਬੱਕਰੀ ਦੀ।
ਚਲੋ ਕੋਈ ਗੱਲ ਨਹੀਂ, ਦੂਏ ਦੀ ਵੀ ਬੋਝ ਵਾਸ ਕੇ ਕਸਾ ਕੇ ਲਾ ਦੀ, ਹੁਸ਼ਿਆਰ ਹੋ ਜੀ।
ਉਹ ਯਾਰ ਟੋਪੀ ਲੈ ਗਈ, ਆਪਦਾ ਮਨ ਘਟ ਗਿਆ, ਸਿੰਗੀ ਤੇ ਉਹ ਬੱਕਰੀ ਗਲ ਗਈ ਰਾਜੂ ਯਾਰ।
ਕੋਈ ਨਹੀਂ ਕੋਈ ਨਹੀਂ, ਕੁਛ ਨਹੀਂ ਹੁੰਦਾ, ਚੱਲ ਕੋਈ ਨਹੀਂ, ਹੁਣ ਵੀ ਟੌਰੇ ਰਹੂਗੀ, ਬਹੁਤ ਵਧੀਆ ਸੋਹਣੀ ਬਰੀਡ ਹੈ।
ਕਿੰਨੀ ਟੌਰ ਸੀ ਬੱਕਰੀ, ਦੇਖ ਤੂੰ ਸਿੰਗੀ ਹੈ। ਓਏ ਉਹ ਟੌਰ ਨਹੀਂ, ਕਾਜ ਤਾਂ ਕਾਜੀ ਹੈ ਨਾ, ਜੇ ਇੱਕ ਕੰਨ ਨਾ ਹੋਵੇ ਤਾਂ ਫਿਰ ਕਾਜ ਤਾਂ ਕਾਜੀ ਹੁੰਦਾ ਉਹਨੂੰ।
ਚੱਲ ਕਾਜ ਵਾਲੀ ਕੋਈ ਗੱਲ ਨਹੀਂ, ਫਿਰ ਤੈਨੂੰ ਬੁੱਚਾ ਕਰ ਦੇਣਾ ਇੱਕ ਪਾਸਿਓਂ, ਕੰਨ ਤੇਰਾ ਵੀ ਬਰੋਬਰੇ ਵੱਢਦਾ ਨਹੀਂ ਆ।
ਹਾਂ ਲਓ ਜੀ।
ਕਿਉਂ ਜੀ, ਇਹ ਤਾਂ ਬਰੋਬਰੇ ਚੱਲੂ ਕਹਾਣੀ।
ਹਾਂ ਲੈ ਰਾਜੂ, ਬੱਕਰੀਆਂ ਦੇਖ ਅੱਜ ਯਾਰ ਆਪਣੀਆਂ, ਠੀਕ ਆ।
ਅੱਲਾ ਜੀ, ਬੱਕਰੀਆਂ ਨਿੱਕੇ ਖੁੱਡੀ ਆਈ ਦੀਆਂ ਦੇਖੋ, ਚੰਗੀ ਦੂਰੀ ਹੱਡੀ ਦੀਆਂ ਬੱਕਰੀਆਂ।
ਹਾਂ ਬਾਈ ਯਾਰ ਰਾਜੂ ਯਾਰ, ਤੂੰ ਐ ਹਿਸਾਬ ਲਾ ਲਾ ਯਾਰ, ਠੀਕ ਆ, ਦਿਲ ਲਾ ਕੇ ਹੀ ਚਾਰਦੇ ਯਾਰ, ਦਿਲ ਲਾ ਕੇ ਹੀ ਪਾਲੀਆਂ ਨੇ ਰਾਜੂ, ਠੀਕ ਆ ਨਾ।
ਹਾਂ, ਦਿਲ ਤੇਰਾ ਪਹਿਲੇ ਦਿਨੋਂ ਹੀ ਬੱਕਰੀਆਂ 'ਚ ਬਾਈ।
ਹੁਣ ਮੇਰੀ ਗੱਲ ਸੁਣ, ਇੱਕ ਤਾਂ ਅਗਲਾ ਕਹਿੰਦਾ, ਆਪਾਂ ਨਹੀਂ ਕਹਿੰਦੇ ਵੀ ਡੱਬੀਆਂ ਸਭ ਕੋਲੇ ਨੇ, ਡੱਬੀਆਂ ਦਾ ਵੀ ਅੱਡੋ ਅੱਡ ਦੌਰ ਹੁੰਦਾ ਨਾ, ਫਰਕ ਹੁੰਦਾ ਨਾ। ਆਹ ਡੱਬੀ ਦੇਖ ਲੈ ਯਾਰ, ਆਹ ਡੱਬੀ ਦੇਖ ਲੈ, ਹੈ ਦੇਖ ਲੈ, ਇਹਦਾ ਦੌਰ ਅੱਡ ਆ ਯਾਰ, ਇਹਦਾ ਰੰਗ ਦੇਖ ਤੂੰ ਕਿੰਨਾ ਸੋਹਣਾ ਨੱਕ ਦੇਖ
ਹਾਂ ਜੀ, ਇਹਦਾ ਦੌਰ ਅੱਡ ਹੈ, ਉਹਦਾ ਦੌਰ ਅੱਡ ਹੈ। ਹਾਂ, ਇਹਦਾ ਰੰਗ ਕੁਛ ਹੋਰ ਤਰ੍ਹਾਂ ਦਾ ਹੈ, ਇਹ ਖੜੀ ਕੁਆਲਿਟੀ ਦੀ ਆ, ਉਹ
ਇਹ ਬੱਖੀਆਂ ਦੇ ਡੱਬਾਂ ਨੇ।
ਦੇਖ ਬਸ।
ਥੋੜੀ ਜਿਹੀ ਦੂਸਰੀ ਹੈ। ਇਹ ਚੰਗੀ ਖੜਤ ਖੁਰਤ ਵਧੀਆ ਬੱਕਰੀ।
ਖੜਤ ਰਾਜੂ ਥੱਲਿਓ ਵੀ ਖੜਤ ਪੂਰੀ ਆ, ਠੀਕ ਆ ਨਾ, ਥੱਲਿਓ ਵੀ ਖੜਤ ਪੂਰੀ ਆ।
ਹਾਂ ਜੀ ਹਾਂ, ਹੋ ਸਕਦੀ ਹੈ। ਹਾਂ, ਹੁਣ ਤਾਂ ਮੇਰਾ ਖਿਆਲ ਭਲਿਆਟ ਜੀ ਹੈ ਇਹ, ਇੰਨਾ ਤਿਉ ਨਹੀਂ ਨਾ ਹੈਗਾ ਥੱਲੇ।
ਗੱਲ ਕਰ ਇੱਥੇ
ਚਲੋ ਵਧੀਆ ਚੀਜ਼ ਤਾਂ ਵਧੀਆ ਹੀ ਕਿਹਾ ਜਾਊਗਾ ਯਾਰ, ਅਸੀਂ ਮਾੜੀ ਕਿਸੇ ਦੀ ਚੀਜ਼ ਨੂੰ ਮਾੜੀ ਨਹੀਂ ਕਹਿੰਦੇ ਜਿਹੜੀ ਮੰਡੀ 'ਚ ਤੇ ਮੇਲੇ 'ਚ ਆ ਗਈ। ਆਲੇ ਦਾ ਮਨ ਦੁਖੀ ਨਹੀਂ ਕਰਨਾ।
ਲੈ ਰਾਜੂ।
ਇਹ ਬੱਕਰੀ ਤਾਂ ਮੈਂ ਤੇਰੀ ਇੰਦਗੜ ਵੀ ਦੇਖੀ ਸੀ ਤੇ ਤੋਤਾ ਨਸਲ ਬਹੁਤ ਵਧੀਆ।
ਹਾਂ, ਇੰਦਗੜ ਬਣਾਈ ਸੀ ਬਾਈ ਵੀਡੀਓ। ਉਹਨਾਂ ਨੂੰ ਕੱਢ ਦੀ ਵੀਰੇ, ਉਹਨਾਂ ਨੂੰ, ਉਹਨਾਂ ਨੂੰ,
ਆਹ ਦੇਖ ਲਓ ਜੀ, ਤੋਤੇ ਵਰਗਾ ਨੱਕ ਹੈ ਬੱਕਰੀ ਦਾ, ਬਹੁਤ ਕੁਆਲਿਟੀ, ਝੱਗ ਵਰਗੀ ਚਮੜੀ ਹੈ।
ਉਹਨਾਂ ਨੂੰ ਕੱਢ ਬੱਕਰੀ ਲਿਆ ਫੜ ਕੇ ਬੱਕਰੀ ਉਧਰ ਲੈ ਕੇ।
ਹੈ ਨਿੱਕਿਆ, ਝੱਗ ਵਰਗੀ ਚਮੜੀ ਹੈ ਜੀ, ਬਹੁਤ ਵਧੀਆ।
ਬਿਲਕੁਲ ਰਾਜੂ ਬਾਈ ਯਾਰ, ਰਾਜੂ ਯਾਰ ਉਹੀ ਗੱਲ ਆ, ਫੇਰ ਮੋਖਾ ਜ਼ਿਆਦਾ ਆ ਜਾਂਦਾ ਹੈਗਾ। ਇਹ ਮੋਖੇ ਦੀਆਂ ਕਾਰ ਵਿੱਦਿਆਂ ਨੇ ਸਾਰੀਆਂ ਯਾਰ, ਆਪਾਂ ਤਾਂ ਨਾਨੀ ਦੀ ਕਢਾਨੀ ਸਾਂਭੀ ਬੈਠੇ ਆ। ਆਹ ਦੇਖ ਲੈ, ਨਾਨੀ ਦੀ ਕਢਾਨੀ ਸਾਂਭੀ ਬੈਠਾ ਤੂੰ।
ਅੱਛਾ,
ਮੇਰੀਆਂ ਬੱਕਰੀਆਂ ਦੇ ਐ ਨਹੀਂ ਕਹਿੰਦਾ ਮੈਂ ਬੱਕਰੀਆਂ ਸਭ ਕੋਲੇ ਨੇ, ਪਰ ਮੇਰੀਆਂ ਬੱਕਰੀਆਂ ਦੇ ਨਕਸ਼ੇ ਨਾ ਜਿਹੜੇ ਉਹ ਸਾਲੇ ਅਲੱਗ ਹੀ ਨੇ ਰਾਜੂ।
ਤੇਰਾ ਵੀ ਸਾਰੀ ਦੁਨੀਆ ਤੋਂ ਅਲੱਗ ਹੀ ਹੈ ਨਕਸ਼ਾ,
ਹਾਂ, ਇਹ ਨਸਲ ਆ ਮਾਮੀ, ਇੱਕ ਬਲੱਡ ਲਾਈਨ ਹੀ ਹੁੰਦੀ ਆ।
ਤੇਰੀ ਗੱਲਬਾਤ ਵੀ ਅੱਡੇ ਹੈ।
ਹੁਣ ਸਾਡੇ ਬੁੜੇ ਦੀ ਬਲੱਡ ਲਾਈਨ ਕਹੀ ਜੀ ਸੀਗੀ, ਪਤਾ ਨਹੀਂ ਕਿੰਨੀ ਕੁ ਚੰਗੀ ਸੀ, ਤੇਜ਼ ਸੀ, ਉਹ ਜਿਹਾ ਮੈਂ ਤੇਜ਼ ਨਿਕਲ ਗਿਆ ਹਨਾ। ਹੁਣ ਤੇਰੇ ਤੇ ਹੀ ਲਾਲਾ ਤੇ ਕਿੰਨਾ ਵਾਇਰਲ ਹੁੰਨਾ ਹਨਾ।
ਉਹ ਫਿਰ ਤੇਰੇ, ਚਲੋ ਮੈਂ ਤਾਂ ਜੀ ਕੰਮ ਕਰਕੇ ਰੋਟੀ ਖਾਣੀ, ਮੈਂ ਤਾਂ ਗਰੀਬ ਆਦਮੀ ਆ ਨਾ, ਆਪਾਂ ਬੈਰ ਨਹੀਂ ਕੋਈ ਨਹੀਂ, ਪਰ ਗਾਲਾਂ ਵੀ ਬਹੁਤ ਦਿੰਦੇ ਨੇ ਲੋਕ, ਸੁਣੀ ਜਾਂਦੇ।
ਹਾਂ ਬਸ, ਹਾਂ ਫੜ ਗਾਲਾਂ ਤਾਂ ਫਿਰ ਕੰਮ ਚ ਗਾਲਾਂ ਤਾਂ ਰਾਜੂ ਮਿਲਦੀਆਂ ਨੇ।
ਕੰਮ ਕਰਕੇ ਰੋਟੀ ਖਾਣੀ ਹੈ, ਜੋ ਮੰਡੀਆਂ ਦੇ ਵਿੱਚ ਕੰਮ ਕਰਨਾ ਮੈਂ ਹਟਦਾ ਨਹੀਂ।
ਹਾਂ
ਪਾਲੀ ਮੇਰੇ ਨਾਲ ਰਹਿਣ, ਜਿਉਂਦੇ ਰਹਿਣ ਵਿਚਾਰੇ, ਇਹ ਲੈਣ ਨਜ਼ਾਰੇ ਸਾਡੇ ਸਿਰ ਤੇ।
ਬਸ ਬਸ ਬਸ, ਭੈਣ ਭਾਈਆਂ ਨਾਲ ਬੰਦਾ ਵੱਡਾ ਹੁੰਦਾ ਰਾਜੂ।
ਜਿੱਥੇ ਬੁਲਾਉਣਗੇ ਮੈਂ ਜਾਊਂਗਾ, ਇਹਨਾਂ ਦੀ ਗੱਲ ਤੇ ਪਹੁੰਚੂ, ਇਹਨਾਂ ਦੇ ਮਿੱਠੇ ਸੱਦੇ ਤੇ
ਬਸ ਯਾਰ ਜੇ ਤੈਨੂੰ ਘਰੇ ਸਾਦੇ ਉਹ ਘਰੇ ਹੀ ਪਹੁੰਚੇਗਾ, ਫੇਰ ਉਹੀ ਤਾਂ ਗੱਲ ਆ, ਠੀਕ ਆ ਨਾ।
ਸਭ ਦੇ ਪਹੁੰਚਣਾ ਮੈਂ। ਆਹ ਸਾਰਾ ਇਲਾਕਾ ਚੰਡੀਗੜ੍ਹ ਦੇ ਮੈਂ ਪਹੁੰਚਦਾ, ਜਿੱਦੇ ਮੰਡੀ ਨਹੀਂ ਮੇਰੀ ਮੈਂ ਉਹਦੇ ਜਾਣਾ ਮੁੰਡੇ ਨੂੰ ਲੈ ਕੇ, ਨਹੀਂ ਮੇਰੇ ਵਿਹਲਾ ਮੈਂ ਮੇਰੇ ਮਾਲ ਨਾਲ ਜਾਣਾ।
ਜਾਣਾ ਬਹੁਤ ਔਖਾ, ਕਹਿਣਾ ਸੌਖਾ ਹੈਗਾ ਰਾਜੂ, ਜਾਣਾ ਬਹੁਤ ਔਖਾ ਹੈਗਾ। ਤੇ ਠੀਕ ਆ, ਕੰਮ ਤਾਂ ਕਰਦਾ ਨਾ।
ਹਾਂ, ਧੰਨਵਾਦ ਬਾਈ ਨਿੱਕੇ ਦਾ। ਤੇ ਬਹੁਤ ਬੱਕਰੀ ਵਧੀਆ ਦਿਖਾਤੀ, ਝੱਗ ਵਰਗੀ ਚਮੜੀ ਹੈ।
ਇੱਧਰ ਹੀ ਕੱਢੀ ਚੱਲੀ
ਤੇ ਆਹ ਡੱਬੀ ਬੱਕਰੀ ਵੀ ਬਾਈ ਦੀ ਬਹੁਤ ਦੂਰੀ ਹੱਡਦੀ ਹੈ, ਹੱਥਣੀ ਵਰਗੀ, ਜਿਹਨੂੰ ਕਹਿੰਦੇ ਨੇ ਬੱਕਰੀ ਪੂਰੀ ਸਿੰਗੀ ਦੀ ਤੇ ਨੱਕ ਦੀ ਕੁਆਲਿਟੀ ਦੀ, ਚੰਗੀ ਬਰੀਡ ਦੀ ਆ, ਸ਼ੇਰੀ ਲਿਆ।
ਕੀ ਘੁਮਾ ਮੜਾ ਉੱਥੇ ਆ ਗਿਆ ਮੈਂ।
ਤੇ ਹੁਣ ਦੋ ਚਾਰ ਗੱਲਾਂ ਬਾਤਾਂ ਸੁਣਾ ਦਿਓ ਜਿਨ੍ਹਾਂ ਦੀ ਸਾਂਭ ਦੀਆਂ।
ਆ ਗਿਆ ਦੋ ਹੋਰ ਲਿਆ ਸਾਹਮਣੇ ਤਾਂ ਰਾਜੂ। ਹੁਣ ਤੂੰ ਐ ਹਿਸਾਬ ਲਾ ਲਾ ਬਾਈ ਯਾਰ, ਠੀਕ ਆ, ਤੜਕੇ ਤੋਂ ਚੱਲ ਪੈਨੇ ਆ ਯਾਰ, ਠੀਕ
ਹੋਰ ਵਧੀਆ ਪਛਾਣ ਲਿਆ? ਹਾਂ। ਠੀਕ ਆ,
ਅੱਛਾ ਜੀ,
ਆ,
ਘਰੇ ਕਿੱਦਾਂ?
ਵਧੀਆ ਵਧੀਆ।
ਹੱਥ ਨੇ ਜਾ ਕੇ ਖੜਦੇ ਆ ਬਾਈ। ਆ ਮੇਲੇ ਦਾ ਇੰਨਾ ਚਾਅ ਸੀਗਾ ਸਾਰੇ ਭੈਣ ਭਾਈਆਂ ਨੂੰ ਮਹੀਨਾ, ਮੈਂ ਕਹਿੰਦਾ ਯਾਰ ਮੇਲਾ ਤਾਂ ਹੋ ਗਿਆ, ਤੂੰ ਐ ਹਿਸਾਬ ਲਾ ਲਾ ਵੀ ਚਾਅ ਇੰਨਾ ਹੋ ਗਿਆ, ਛੱਡ ਦੇ ਗੱਲਾਂ।
ਅੱਛਾ ਜੀ, ਅੱਜ ਹੋ ਲਿਆ ਮੇਲਾ ਤਾਂ।
ਬਹੁਤ ਖੁਸ਼ੀ ਹੋਈ ਅੱਜ ਮੇਲਾ ਦੇਖ ਕੇ, ਮਹੀਨਾ ਹੋ ਗਿਆ ਮੇਲਾ ਮੇਲਾ ਕਰਦਿਆਂ ਨੂੰ ਸਾਰੇ ਪਾਲੀਆਂ ਨੂੰ। ਮੈਂ
ਇਹ ਮੇਲੇ ਦੀਆਂ ਕੀ ਤਾਰੀਫਾਂ ਨੇ। ਇੱਕ ਆਪਾਂ ਵਿਛੜੇ ਸੱਜਣ ਇਕੱਠੇ ਹੁੰਨੇ ਆ ਸਾਲ ਗਏ, ਇੱਥੇ ਆਪਣੇ ਦੁੱਖਾਂ ਦੇ ਪਰਦੇ ਖੁੱਲ ਜਾਂਦੇ ਨੇ, ਯਾਰਾਂ ਨੂੰ ਯਾਰ ਮਿਲ ਜਾਂਦੇ ਨੇ।
ਬਸ ਖੁੱਲ ਜਾਂਦੇ ਨੇ, ਖੁੱਲ ਜਾਂਦੇ ਨੇ। ਹਾਂ ਬਸ
ਆਪਣਾ ਮਨੋਰੰਜਨ ਵਾਸਤੇ ਮੇਲਾ ਬਣਾਇਆ ਬਾਬੇ ਨੇ, ਵੀ ਮਨੋਰੰਜਨ ਹੁੰਦਾ, ਫਲਾਣੇ ਦੀਆਂ ਬੱਕਰੀਆਂ ਇੰਨੀਆਂ, ਫਲਾਣੇ ਦੀਆਂ ਇੰਨੀਆਂ ਆਈਆਂ।
ਬਸ ਬਸ, ਹਾਂ
ਉਹ ਇੱਕ ਦੇਖ ਕੇ ਦੂਜੇ ਦੀ ਰੀਸ ਕਰਕੇ ਅਗਲੇ ਸਾਲ ਬੰਦਾ ਸਿਆਣਾ ਹੋ ਕੇ ਉਹ ਉਹਦੇ ਨਾਲ ਦੁੱਗਣੀਆਂ ਵਧੀਆ ਕਰਕੇ ਲਿਆਊ, ਉਹਦੇ ਨਾਲ ਦੁੱਗਣੀਆਂ।
ਬਸ ਬਸ,
ਇਹ ਤਾਰੀਫਾਂ ਮੇਲਿਆਂ ਦੀਆਂ ਨੇ ਜੀ।
ਹਾਂ
ਤੇ ਬੜੇ ਛੋਟੇ ਮੇਰੇ ਕੋਈ ਤਾਇਆ, ਕੋਈ ਚਾਚਾ, ਕੋਈ ਭਾਈ ਹੈ, ਕੋਈ ਭਰਾ ਹੈ, ਇਹ ਮੇਲਿਆਂ ਦੇ ਵਿੱਚ ਨਿੱਕਾ ਖਾਨ ਜੀ ਕੁਛ ਨਾ ਕੁਛ ਅਣਜਾਣ ਬੱਚੇ ਨੂੰ ਤੇ ਬਜ਼ੁਰਗਾਂ ਨੂੰ ਆਪਣੇ ਤੋਂ ਸਿੱਖਣ ਲਈ ਮਿਲਦਾ।
ਬਸ ਬਸ ਬਸ,
ਜਿਵੇਂ ਮਾਸਟਰ ਬੱਚੇ ਨੂੰ ਪੜ੍ਹਾ ਕੇ ਤੋਰਦਾ, ਅਸੀਂ ਬੋਲੇ ਜੇ ਬੰਦੇ ਆ ਦੋਏ ਊਂ ਤਾਂ ਅਨਪੜ੍ਹ ਆ।
ਹਾਂ ਲੈ ਉਹੀ ਗੱਲ ਆ ਗਈ। ਮੈਂ ਆ ਮੁੰਡੇ ਕੇ ਜਿੱਡਾ ਹੁੰਦਾ ਸੀਗਾ ਜਦੋਂ ਮੈਂ ਬਖਤਗੜ੍ਹ ਤੋਂ ਬੱਕਰੀਆਂ ਖਰੀਦਣ ਲੱਗ ਗਿਆ, ਉਹ ਬਲੀ ਤੇ ਹਜੇ ਘੁੰਗਰੂ ਮੇਰਾ ਤਾਇਆ ਜਿਉਂਦੇ ਬੈਠੇ ਆ ਬਾਈ ਯਾਰ। ਬੱਕਰੀ ਦਾ ਕਿਹੜੀ ਕੀ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਉਹਨਾਂ ਅੱਧੀ ਦਿਹਾੜੀ ਗੱਲਾਂ ਹੀ ਸੁਣੀ ਜਾਂਦਾ ਮੈਂ, ਉਹਨਾਂ ਦੀਆਂ ਗੱਲਾਂ ਹੀ ਸੁਣੀ ਜਾਂਦਾ ਮੈਂ, ਇੰਨੀਆਂ
ਬੱਕਰੀ ਬਾਹਰ ਚ ਲੈਂਦਾ ਹੁੰਦਾ ਸੀ।
ਅੱਜ ਚਲੋ ਗੱਲ ਛਿੜ ਗਈ, ਗੱਲ ਛਿੜਦੀ ਦੇ ਵਿੱਚ ਗੱਲ ਛਿੜ ਗਈ, ਜਿਉਂਦੇ ਰਹਿਣ ਉਹ ਸ਼ਖਸ, ਉਸ ਘੁੰਗਰੂ ਨੇ ਤੇ ਉਸਨੇ ਬੁੜੇ ਨੇ ਕੀ ਨਾਮ ਹੈ ਬਲੀ ਨੇ, ਉਹਨਾਂ ਨੇ ਸਾਰੇ ਇਲਾਕੇ 'ਚ ਤੁਹਾਡੇ ਬਰਨਾਲੇ ਮੋਗੇ ਜ਼ਿਲ੍ਹੇ ਦੇ ਵਿੱਚ ਬੱਲੇ ਬੱਲੇ ਕਰਾਤੀ, ਕੂੰਜ ਰੱਬ ਤੇ ਚੜਾਤੀ।
ਗੱਲਾਂ ਚੰਗੀਆਂ ਸੀ, ਉਹਨਾਂ ਦੀਆਂ ਗੱਲਾਂ ਵਾਲੀਆਂ ਯਾਦ ਆ ਗਈਆਂ। ਹਾਂ ਹੂੰ ਬਸ
ਬੱਲੇ ਬੱਲੇ ਕਰਾ ਕੇ ਕੂੰਜ ਰੱਬ ਤੇ ਚੜਾਤੀ। ਉਹ ਨਿਸ਼ਾਨਾਂ ਨੂੰ ਅੱਜ ਹੱਲੇ ਗੱਲਿਆਂ ਤੋਂ ਪਹਿਲਾਂ ਦੇ ਨਿਸ਼ਾਨ ਨੇ, ਦੁਨੀਆ ਯਾਦ ਕਰਦੀ ਹੈ, ਸਾਡੀਆਂ ਪਿੰਡਾਂ 'ਚ ਗੱਲਾਂ ਵੀ ਕਰਦੀ ਹੈ।
ਬਿਲਕੁਲ
ਤੇ ਜਿਉਂਦਾ ਰਹੇ ਉਹਨਾਂ ਦਾ ਸਾਰਾ ਪਰਿਵਾਰ ਤੇ ਮਾਲ ਪਸ਼ੂ ਡੰਗਰ ਪਸ਼ੂ। ਆਪਾਂ ਉਹਨਾਂ ਬੰਦਿਆਂ ਦੀ ਤਾਰੀਫ ਕਰਦੇ ਹਾਂ। ਅਸੀਂ ਵੀ ਛੋਟੇ ਛੋਟੇ ਆਉਂਦੇ ਨਾ ਕਾਲੇ ਕੀ ਮੇਲੇ ਤੇ, ਅਸੀਂ ਭੱਜ ਕੇ ਬਖਤ ਗੜੀਆਂ ਦੀਆਂ ਬੱਕਰੀਆਂ ਦੇਖਿਆ ਕਰਦੇ, ਦਰਸ਼ਨ ਕਰਦੇ।
ਬਿਲਕੁਲ।
ਬਹੁਤ ਵਧੀਆ ਦੋਏ ਭਰਾ ਜਵਾਨ ਚੰਗੇ ਤੇ ਸੋਹਣੇ ਸੁਨੱਖੇ, ਤੇ ਬਾਕੀ ਉਹਨਾਂ ਦੀ ਔਲਾਦ ਪਰਿਵਾਰ ਵੀ ਬਹੁਤ ਲਿਆਕਤ ਸਮਝ ਵਾਲੇ ਬੱਚੇ ਨੇ। ਅੱਜ ਵੀ ਉਹਨਾਂ ਦੇ ਘਰੇ ਘਾਟਾਂ ਕਾਸੇ ਦੀਆਂ ਨਹੀਂ, ਇਹ ਕਾਸ਼ਪਰੀਆਂ ਦੇ ਨਾਲ ਬਾੜੇ ਭਰੇ ਪਏ।
ਭਰੇ ਪਏ ਨੇ, ਭਰੇ ਪਏ ਨੇ।
ਚੰਗੀ ਤੋਂ ਚੰਗੀ ਬਰੀਡ ਬਖਤ ਗੜੀਆਂ ਦੇ ਘਰੇ ਹੈਗੀ, ਪਰ ਜੇ ਜਾਈਏ ਉਹ ਛੇਤੀ ਦਿੰਦੇ ਨਹੀਂ ਹੈਗੇ ਬਾਈ ਚੰਗੀ ਚੀਜ਼।
ਹੈਗੀ ਆ ਬਾਈ, ਹੈਗੀ ਆ ਯਾਰ। ਵੇ ਦੇ- ਮੇਰੀ ਗੱਲ ਸੁਣ, ਮਸਾਂ ਹੀ ਦੇ ਬਸ।
ਬਾਈ ਮਸਾਂ ਹੀ ਦੇਣਗੇ ਕਿਸੇ ਬੰਦੇ ਨੂੰ, ਕਿਉਂਕਿ ਉਹਨਾਂ ਨੂੰ ਜੇ ਆਪਾਂ ਨੂੰ ਚੰਗੀ ਚੀਜ਼ ਪਿਆਰੀ ਹੈ ਤਾਂ ਉਹਨਾਂ ਨੂੰ ਆਪਣੇ ਨੂੰ ਪਹਿਲਾਂ ਪਿਆਰੀ ਹੈ।
ਹਾਂ, ਪਹਿਲਾਂ ਪਿਆਰੀ ਆ।
ਉਹ ਕਹਿੰਦੇ ਬਾਈ ਰਾਜੂ ਸਾਨੂੰ ਪੈਸਾ ਸਾਡਾ ਕੌਣ ਦੇਖੂ, ਸਾਡੀਆਂ ਬੱਕਰੀਆਂ ਤੁਰਦੀ ਫਿਰਦੀ ਦੁਨੀਆ ਦੇਖੂ।
ਬਸ ਦੁਨੀਆ ਦੇਖੂ।
ਤੇ ਆਪਾਂ ਗੱਲ ਕਰੀ ਬਲੀ ਤੇ ਘੁੰਗਰੂ ਦੀ, ਜਿਉਂਦੇ ਰਹਿਣਾ ਸਾਡੇ ਬਾਪਾਂ ਸਮਾਨ ਨੇ, ਬਜ਼ੁਰਗ ਨੇ, ਬਹੁਤ ਵਧੀਆ ਇਨਸਾਨ ਨੇ, ਚੰਗੇ ਇਨਸਾਨ ਨੇ, ਮਹਾਰਾਜ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ।
ਉਹ ਦਿਖਾ ਦੇ, ਉਹ ਜੋੜੀ ਫੜ ਲੈ।
ਹਾਂਜੀ, ਤੇ ਫੇਰ ਬਾਈ ਹੁਣ ਤੂੰ ਆਪਣਾ ਬੱਕਰੀਆਂ ਹੀ ਚਾਰੇਂਗਾ ਸਾਰੀ ਉਮਰ, ਹੁਣ ਆਪਦੀ ਹੀ ਚਾਰੇਂਗਾ?
ਰਾਜੂ ਯਾਰ, ਹੁਣ ਤੂੰ ਐ ਹਿਸਾਬ ਲਾ ਲਾ ਵੀ ਮੈਂ ਬਚਪਨ ਤੋਂ ਨਾ ਬੱਕਰੀਆਂ 'ਚ ਹੀ ਪਲਿਆ ਸੀਗਾ।
ਹਾਂਜੀ ਹਾਂ,
ਮਾਲਕ ਨੇ ਤੂੰ ਐ ਹਿਸਾਬ ਲਾ ਲਾ ਵੀ ਆਪਾਂ ਨੂੰ ਉੱਥੋਂ ਵੀ ਆ ਕੇ ਇੱਥੇ ਵੀ ਉਹੀ ਬੱਕਰੀਆਂ ਦੇਤੀਆਂ, ਠੀਕ ਆ ਨਾ?
ਮੈਨੂੰ ਤਾਂ ਐਂ ਲੱਗਦਾ ਵੀ ਮੰਜੀ ਵਿੱਚੇ ਹੋਣੀ ਬਾੜੇ ਦੇ।
ਹੈਂ ਬਾਈ ਯਾਰ ਰਾਜੂ, ਤੂੰ ਵਿੱਚ ਦੀ ਗੱਲ ਕਰਦਾ ਯਾਰ, ਤੂੰ ਹੁਣ ਤੈਨੂੰ ਬਾਤ ਤੂੰ ਬੁੱਝ ਹੀ ਲਈ ਦਿਲ ਦੀ ਬਸ, ਠੀਕ ਆ ਨਾ?
ਹਾਂ, ਮੈਂ ਤਾਂ ਸਾਰੀਆਂ ਜਾਣਦਾ
ਹਾਂ ਬਸ,
ਰਾਤ ਹੈ,
ਇਹ ਸੌਂਦਾ ਨੀ ਰਾਤ ਨੂੰ, ਇਹ ਉੱਠ ਕੇ ਹੱਥ ਮਾਰਨ ਲੱਗ
ਠੀਕ ਆ ਨਾ?
ਮੈਨੂੰ ਪਤਾ ਮੇਰੇ ਜੋ ਸੌਂਦਾ ਨਹੀਂ।
ਜਾਂਦਾ ਇਹ।
ਮੈਂ ਮੰਡੀ ਚੋਂ ਗਿਆਰਾਂ ਵਜੇ ਤੁੰਗਲੀ ਤੋਂ ਜਾਣਾ, ਜਾ ਕੇ ਬੱਕਰੀਆਂ ਨਹਾ ਧੋ ਕੇ ਵਿੱਚ ਬਾੜੇ ਦੇ ਵੜ ਕੇ ਦੇਖਦਾ, ਮੁੰਡੇ ਸਾਡੇ ਸੁੱਤੇ ਪਏ ਹੁੰਦੇ ਨੇ।
ਹੂੰ, ਲੈ ਫੇਰ ਆਪਾਂ ਨੂੰ ਕਾਹਦੀਆਂ ਨੀਂਦਰਾਂ ਬਸ।
ਕਿਉਂ ਮੈਨੂੰ ਜਿਹੜਾ ਆਸ਼ਕ ਹੁੰਦਾ ਨਾ, ਇਹ ਆਸ਼ਕ ਰੱਬ ਦੇ ਰਾਹ ਦਾ ਵੀ ਹੈ, ਆਸ਼ਕ ਸਾਡੇ ਪਸ਼ੂਆਂ ਦਾ ਵੀ ਹੈ।
ਬਿਲਕੁਲ,
ਇਹ ਆਸ਼ਕੀ ਬਾਈ ਇੱਕ ਗੱਲ ਵਾਸਤੇ ਨਹੀਂ, ਲੋਕੋ ਪੁੱਠੀ ਨਾ ਸਮਝਿਓ, ਆਸ਼ਕ ਕੱਖਾਂ ਦਾ ਵੀ ਹੈ ਤੇ ਆਸ਼ਕ ਲੱਖਾਂ ਦਾ ਵੀ ਹੈ, ਜਿਹੜਾ ਕਿ ਲੱਖ ਗਿਣਦਾ ਹੀ ਰਹਿੰਦਾ ਰੋਜ਼।
ਲੱਖਾਂ ਦਾ ਵੀ
ਆਸ਼ਕ ਕੱਖਾਂ ਦੇ ਵੀ ਜਿਹੜਾ ਕੱਖੇ ਵੜਦਾ ਰਹਿੰਦਾ ਰੋਜ਼। ਇਹ ਸਾਡਾ ਨਿੱਕਾ ਖਾਨ ਆਸ਼ਕ ਬੱਕਰੀਆਂ ਦਾ ਹੈ, ਗੁੱਜਰ ਦਾ ਪੁੱਤ ਪੂਰਾ ਵਧੀਆ।
ਬਸ।
ਕਿਸੇ ਨੇ ਮੈਨੂੰ ਕਿਹਾ ਤੀ ਬਾਈ ਜਿਉਂਦਾ ਰਹੇ ਨੂਰ ਮਹਿਲੀਆ ਮੰਗਾ, ਸਭ ਤੋਂ ਸਾਨੂੰ ਚੰਗਾ, ਜਲੰਧਰ ਜ਼ਿਲ੍ਹੇ ਦੇ ਵਿੱਚ ਹੈ ਉਹ ਬਾਈ, ਆਪਣੇ ਇੱਥੇ ਰਹਿੰਦਾ ਨਿਊਜ਼ੀਲੈਂਡ, ਕਿਹੜੇ ਪਿੰਡ ਰਹਿੰਦਾ ਵੀ?
ਕਾਤਰ।
ਕਾਤਰ ਚ, ਮੈਂ ਭੁੱਲ ਗਿਆ। ਤੇ ਉਹ ਬਾਈ ਨੇ ਕਿਹਾ ਤੇ ਕਹਿੰਦਾ ਜੇ ਤਾਂ ਗੁੱਜਰ ਦਾ ਪੁੱਤ ਬੱਕਰੀ ਚਾਰੂ ਜਾਂ ਸੈਂਸੀ ਦਾ ਪੁੱਤ ਬੱਕਰੀ ਚਾਰੂ, ਅੱਜ ਜ਼ਮਾਨੇ 'ਚ ਬੱਕਰੀ ਨਹੀਂ ਉਹ ਕਿਸੇ ਦੇ ਸਾਹਮਣ ਦੀ।
ਨਹੀਂ ਸਾਂਭਣ
ਜੈ ਕਹਿੰਦਾ ਕੋਈ ਅਣਖੀ ਮਜਬੀ ਚਾਰੂ, ਜਿਹੜਾ ਸ਼ੇਰ ਮਰਨ ਤੋਂ ਨਾ ਡਰੇ।
ਬਸ, ਨਾ ਡਰੇ।
ਉਹ ਬਾਈ ਮੰਗੇ ਦੀਆਂ ਗੱਲਾਂ ਸੱਚੀਆਂ ਨੇ।
ਨਹੀਂ ਨਹੀਂ, ਠੀਕ ਆ ਫਿਰ, ਸੱਚੀਆਂ ਨੇ ਰਾਜੂ, ਸੱਚੀਆਂ ਨੇ।
ਤੇ ਮੈਂ ਤਾਂ ਚਲ ਬੋਲਾ ਵਿੰਗਾ ਜਿਹਾ ਬੰਦਾ, ਤੁਹਾਡਾ ਪਾਲੀਆਂ ਦਾ ਬੰਦਾ, ਮੈਂ ਪਾਲੀਆਂ ਬੱਕਰੀਆਂ ਦਾ ਤੁਹਾਡਾ ਜਵਾਕ ਹਾਂ, ਬੱਚਾ, ਭਾਈਆਂ, ਭਰਾ ਮੇਰੇ ਘਰੇ ਵੀ ਹੈਗੀਆਂ, ਚਲੋ ਪੰਜ ਸੱਤ ਤਾਂ ਆਪਾਂ ਜ਼ਿਆਦੇ ਵਡਿਆਈ ਨਹੀਂ ਕਰਦੇ, ਚਲੋ ਕੋਈ ਨਹੀਂ, ਬਹੁਤ ਆਪਾਂ ਆਪਦੀ ਵਡਿਆਈ ਨਹੀਂ ਕਰਦੇ ਨਾ ਕਦੇ ਮੈਂ ਉਹ ਕਰਾਂ।
ਹਾਂ ਠੀਕ ਹੈ, ਹਾਂ ਟਾਈਮ ਪਾਸ।
ਮੈਂ ਤਾਂ ਵੀਡੀਓ ਵੀ ਤਰਸੇਮ ਤੋਂ ਆਪਦੀ ਬੱਕਰੀਆਂ ਦੀ ਉਹ ਤੋਂ ਪਾਈ ਹੈ, ਮੇਰੇ ਚੈਨਲ ਤੇ ਨਹੀਂ ਪਾਈ।
ਅੱਛਾ ਠੀਕ ਹੈ,
ਭਲਾ ਕੋਈ ਸਾਲਾ ਆਪਦਾ ਚੈਨਲ ਬਣਾ ਕੇ ਆਪਦੀਆਂ ਮਸ਼ਹੂਰੀਆਂ ਕਰਦਾ, ਮੈਂ ਨਹੀਂ ਕਰਦਾ।
ਹਾਂ ਹਾਂ ਹਾਂ, ਨਹੀਂ ਨਹੀਂ ਠੀਕ ਹੈ।
ਤੇ ਬਾਈ ਮੈਂ ਤਾਂ ਟਾਈਮ ਪਾਸ ਕਰਦਾ, ਤੁਹਾਡੀ ਹਾਜ਼ਰੀ ਹਜ਼ੂਰੀ 'ਚ ਜਿੱਥੇ ਮਰਜ਼ੀ ਬੁਲਾਓ, ਤੁਹਾਡਾ ਚੈਨਲ ਹੈ, ਸਾਡਾ ਨਹੀਂ।
ਜੇ ਮੈਨੂੰ ਤੇਲ ਪਾਣੀ ਦਾ ਖਰਚਾ ਦੇ ਦਿਓ, ਕਾਸੇ ਦੀ ਲੋੜ ਨਹੀਂ।
ਨਾ ਨਾ,
ਤੁਹਾਡੀ ਸਭ ਪਾਲੀਆਂ ਦੀ ਮੈਂ ਆ ਕੇ ਸੁਣਨੀ ਹੈ ਗੱਲ ਜਿੱਦੇ ਮੰਡੀ ਚੋਂ ਵਿਹਲਾ, ਕਿਉਂ ਐਸੇ
ਬਿਲਕੁਲ।
ਆ ਹੋਰ ਫੜ ਲੈ ਨਿੱਕੇ ਬੱਕਰੀਆਂ ਹੋਰ।
ਤਾਂ ਮੈਂ ਅੱਠ ਦਿਨਾਂ ਮੰਡੀਆਂ ਦੇ ਵਿੱਚ ਹੀ ਰਹਿਣਾ। ਮੇਰੇ ਸੁੱਖ ਨਾਲ ਮੁੰਡਾ ਜਾਂਦਾ ਬੱਕਰੀਆਂ 'ਚ ਇਹ, ਜਦ ਮੈਨੂੰ ਲੋੜ ਹੈ ਮੈਂ ਨਾਲ ਲਿਆਉਣਾ।
ਹੂੰ, ਠੀਕ ਹੈ।
ਬਾਕੀ ਸਵਾ ਤਿੰਨ ਲੱਖ 'ਚ ਮੈਂ ਤਿੰਨ ਪਾਲੀ ਦੀ ਰਾਇ ਆਖੇ ਨੇ ਮਾਲ ਤੇ ਪੈਂਤੀ ਚਾਲੀ ਭੇਡਾਂ ਨੇ ਤੇ ਪੈਂਤੀ ਚਾਲੀ ਬੱਕਰੀਆਂ ਨੇ।
ਹਾਂ ਠੀਕ ਹੈ, ਨਹੀਂ ਠੀਕ ਹੈ।
ਇਹਦੀ ਮੁੰਡੇ ਦੀ ਮਾਸੀ ਦੇ ਮੁੰਡੇ ਦੀਆਂ ਦੋ ਤਾਂ ਹਨਾ, ਤੋਤੂ ਦੀ ਭੂਆ ਦੇ ਮੁੰਡੇ, ਤੇ ਇੱਕ ਮੁੰਡਾ ਇੱਥੋਂ ਆਪਣੇ ਮਦਦ
ਬੱਕਰਾ ਲਈ।
ਆ ਨਾਗਰੀ ਫੜ ਲੈ ਇੱਕ।
ਲੈ ਲਈ, ਉਹ ਸਰਪੰਚ ਗਿਆ ਮੇਰੇ ਤੈਨੂੰ ਜਾਣਦਾ, ਉਹ ਮੇਰੇ ਲਈ ਰਹਿੰਦਾ।
ਠੀਕ ਹੈ, ਠੀਕ ਜਾਂਦਾ। ਠੀਕ ਹੈ,
ਹਾਂ, ਤੇ ਚੌਥਾ ਹੈ ਪਾਲੀ, ਆਪਣੀਆਂ ਬੱਕਰੀਆਂ ਚਾਰ ਨੇ
ਆ ਨਾਗਰੀ,
ਠੀਕ ਹੈ।
ਤੇ ਮਹਾਰਾਜ ਦੀ ਦੇਣ ਬਹੁਤ ਕੁਛ ਹੈ। ਤੇ ਆ ਬੱਕਰੀ ਦਿਖਾਓ ਜੀ, ਇਹ ਨਾਗਰੀ ਬਾਈ
ਆ ਨਾਗਰੀ ਦਿਖਾ ਦੇ।
ਬੱਕਰਾ ਲਈ
ਦੀ ਬੱਕਰੀ ਬਹੁਤ ਵਧੀਆ ਨਿੱਕੇ ਦੀ, ਤੇ ਨਾਗਰੀ ਪੂਰੇ ਨੱਕ ਵਾਲੀ, ਸਿੰਗੀ ਵਾਲੀ, ਚੰਗੀ ਕੁਆਲਿਟੀ ਦੀ ਹੈ
ਇਧਰ ਹੀ ਕਰ
ਕੱਟੇ ਕੰਨਾਂ ਵਾਲੀ।
ਤੇ ਮੇਰਾ ਖਿਆਲ ਦੁੱਧ ਨੂੰ ਪੂਰੀ ਵਧੀਆ ਹੈ, ਹੱਡ ਝਾੜਦੀ ਹੈ, ਲਿੱਸੀ ਤਾਂ ਹੀ ਨਹੀਂ।
ਰਾਜੂ। ਹਜੇ ਪਰ ਤਿੰਨ ਮੇਮਣੇ ਦਿੱਤੇ ਆ।
ਹਾਂ, ਜਿਹੜੀ ਬੱਕਰੀ ਦੁੱਧ ਵਾਲੀ ਹੋਊਗੀ ਦੀ ਹੱਡੀ ਝਰਦੀ ਹੋਊਗੀ, ਕਿਉਂ ਮੋਟੀ ਨਹੀਂ ਜ਼ਿਆਦੇ ਹੋਊਗੀ।
ਆ ਪਰਸੋਂ ਹੀ ਸੂਈ ਆ, ਇੱਕ ਮੇਮਣਾ ਦੇ ਕੇ ਦੋ ਘਰੇ ਸਾਡੇ।
ਇਹ ਪੱਕੀਆਂ ਗੱਲਾਂ ਨੇ ਜੀ।
ਪੱਕੀਆਂ ਗੱਲਾਂ ਰਾਜੂ, ਪੱਕੀਆਂ ਗੱਲਾਂ।
ਹਾਂ, ਬਾਹਲੀ ਮੋਟ ਚੰਮੀ ਬੱਕਰੀ ਦੁੱਧ ਨਹੀਂ ਦਿੰਦੀ, ਚਮੜੀ ਪਤਲੀ ਦੀ ਬੱਕਰੀ ਦੁੱਧ ਦੇਊਗੀ।
ਦੁੱਧ ਨਹੀਂ ਦਿੰਦੀ ਰਾਜੂ ਨੇ, ਦੁੱਧ ਦੋ।
ਤੇ ਹੁਣ ਤੂੰ ਚੰਗੀਆਂ ਜਾਂ ਦੋ ਲਿਆ ਬੱਕਰੀਆਂ, ਫੋਟੋ ਲੈ ਕਰਾ,
ਆ ਬੱਕਰਾ ਦਿਖਾ ਦੇ।
ਲੈ ਰਾਜੂ, ਆ ਸੀ ਆਪਣਾ ਬੱਕਰਾ ਬਈ, ਪਿਆਣਾ ਦੇਸੀ ਘਿਓ ਵਰਗਾ ਯਾਰ ਹੈ।
ਚੈਨਲ ਦਾ ਨੰਬਰ ਦੇ ਦਵਾ। ਇਹ ਤੇਰਾ ਬੱਕਰਾ ਇਹ ਬਾਈ ਸਰਦਾਰ ਵਾਲੇ ਦਾ, ਸਨੀ ਵਾਲੇ ਦਾ ਬੱਚਾ।
ਇਹ ਇਹ ਬੱਚਾ ਉਹਦੇ ਵਾਲਾ ਤੇ ਨਹੀਂ ਹੈਗਾ, ਮੈਂ ਮੈਂ ਤੇ ਲੈ ਲਿਆ।
ਹਾਂ, ਅੱਛਾ, ਉਹਦੇ ਲਈ ਇੱਕ ਤੂੰ ਲੈ ਕੇ ਆਇਆ ਸੀ।
ਉਹ ਬਾਈ ਮੇਰਾ ਬੱਚਾ ਉੱਥੇ ਨਵੇਂ ਚੰਦ ਗਿਆ ਵਿਆ, ਢਿੱਲਾ ਢਿੱਲਾ ਹੋ ਗਿਆ, ਉਹਦੇ ਹਰਨੀ ਉਹਦੇ ਆਪਰੇਸ਼ਨ ਕਰਾਇਆ।
ਅੱਛਾ, ਨਵੇਂ ਚੰਦ ਕੇ। ਅੱਛਾ,
ਠੀਕ ਹੈ ਨਾ? ਹਾਂ, ਇਹ ਤਾਂ ਆਪਣੇ ਘਰ ਦਾ ਬੱਕਰਾ ਪੁਰਾਣਾ, ਠੀਕ ਹੈ ਨਾ?
ਬਹੁਤ ਵਧੀਆ ਬੱਕਰਾ, ਪੱਕਾ ਲੋਹਾ ਬੱਚਾ, ਪੁਰਾਣਾ ਤੇਰੇ ਡੈਡੀ ਦਾ ਪਾਲਿਆ ਹੈ।
ਬਸ ਐਂ ਸਮਝ ਲੈ ਵੀ ਉਹੀ ਉਹਦੇ ਹੀ ਪਾਲਿਆ, ਐਂ ਸਮਝ ਲੈ।
ਅੱਛਾ ਜੀ, ਬਹੁਤ ਚੰਗਾ ਬੱਕਰਾ ਬਾਈ।
ਠੀਕ ਆ ਨਾ? ਪਿਆ ਨਾ ਮੇਰਾ ਹਾਲ ਲਾਠਾ ਦੇਸੀ ਘਿਓ ਮੰਗੂ ਐ।
ਨਾ ਜੀ ਬਹੁਤ ਵਧੀਆ, ਨਾ ਬਹੁਤ ਵਧੀਆ ਬੱਕਰਾ ਜੀ।
ਸੂਤ ਦੇਖ ਬੱਕਰੇ ਦੇ ਰਾਜੂ, ਸੂਤ ਦੇਖ, ਸੂਤ ਥੱਲੇ
ਹਾਂਜੀ ਹਾਂਜੀ, ਨਾ ਬਹੁਤ ਵਧੀਆ ਸੂਤ ਭਾਰੀ ਨੇ, ਭਾਰੀ ਚੱਡਿਆਂ ਦੀਆਂ ਪੱਠਾਂ ਕੱਢਣਗੀਆਂ।
ਭਾਰੀ ਹੈ ਨਾ। ਬਸ ਫਿਰ ਠੀਕ ਹੈ, ਦੁੱਧ ਵਾਲੀਆਂ ਪੱਠਾ ਦਿੰਦਾ ਰਾਜੂ।
ਹਾਂਜੀ ਹਾਂਜੀ, ਦੁੱਧ ਵਾਲੀਆਂ ਤੇ ਦੋ ਕੁ ਵਧੀਆ ਜਿਹੀਆਂ ਬੱਕਰੀਆਂ ਲਿਆ, ਤੇਰੀ ਫੋਟੋ ਲਵਾ ਦਿਆਂ।
ਲਿਆ ਲਿਆ, ਕੋਈ ਨਾ ਲਵਾ ਦਿੰਦੇ
ਹਾਂਜੀ ਹਾਂਜੀ ਹਾਂਜੀ, ਆ ਜਾਓ ਜੀ, ਆ ਜਾਓ।
ਆ ਇੱਧਰ ਇੱਕ ਆ, ਇੱਧਰ ਮੇਮਣੇ ਦਿਖਾ ਦੇ।
ਹੈ।
ਉਰੇ ਆ ਜਾ ਬਾਈ, ਪਹਿਲਾਂ ਉਰੇ ਆ ਜਾ, ਫੇਰ ਫੇਰ ਆ ਜਾ, ਉਰੇ ਆ ਜਾ, ਉਰੇ ਲਿਆ,
ਆ ਲਿਆ ਕਾਲੀ ਬੱਕਰੀ ਆ ਲੈ
ਉਹ ਬੱਚੇ ਦਿਖਾ ਦੇ ਬੋਕਦੇ ਪਹਿਲਾਂ।
ਹੈ। ਨਹੀਂ ਬੱਚੇ ਤਾਂ ਉਹਦੇ ਆਪਾਂ ਲੈ ਦੂਜੇ ਹਾਂ, ਉਹ ਛੋਟੇ ਪੱਠੇ ਲਿਆ ਕੇ ਆ ਲਿਆ ਲਿਆ ਲਿਆ, ਉਹ ਵੀ ਲਿਆ ਫੜ ਕੇ, ਆ ਵੀ ਲਿਆ।
ਆ ਤੀ ਆ ਤੀ ਇੱਥੇ ਬੈਠ।
ਹੌਲੀ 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 ਹੌਲੀ, ਇੱਥੇ ਹੀ ਲਿਆਉਣਾ। ਆ ਜਾ ਵੀਰੇ,
ਉਰੇ ਲਿਆ, ਉਰੇ ਬਾਈ, ਉਰੇ ਲਿਆ ਬਾਂਡੇ। ਬਸ ਬਸ ਇੱਥੇ ਇੱਥੇ ਪਿੱਛੇ ਸਾਈਡ, ਬੈਕ ਸਾਈਡ।
ਬਸ ਮਗਰ ਨੂੰ ਆ ਮੜਾ।
ਬਾ ਕੰਨ ਛੱਡ ਦੋ।
ਆਹ ਦੇਖੋ ਜੀ, ਆਹ ਬੋਕ ਦੇ ਪੁੱਤ ਨੇ, ਇੱਕ ਨੂੰ ਲੁਕੋ ਲੈ, ਦੂਜੇ ਨੂੰ ਕੱਢ ਲੈ।
ਬਸ ਬਸ ਨਿੱਕੀ।
ਇਹ ਨਸਲਾਂ ਕਮਸਲਾਂ ਦਾ ਬੂਟਾ ਜੀ, ਇੱਥੋਂ ਹੀ ਪਤਾ ਲੱਗਦਾ। ਆਪਾਂ ਕਿਸੇ ਦੀ ਚੀਜ਼ ਨੂੰ ਮੇਲੇ ਚ ਆ ਕੇ, ਮੰਡੀ ਚ ਆ ਕੇ ਨਿੰਦੀਏ ਨਾ। ਸਾਰੀ ਸੁਰਮਾ ਪਾ ਕੇ ਆਉਂਦੇ ਨੇ ਤੇ ਮਟਕਾਉਣ ਦਾ ਕਿਸੇ ਕਿਸੇ ਨੂੰ ਹੀ ਪਤਾ ਹੈ।
ਬਸ ਬਸ
ਇਹ ਬਾਈ ਨਿੱਕਾ ਮਟਕਾਉਂਦਾ ਪਰ ਪੂਰਾ ਪਾ ਕੇ। ਇਹ ਬਾਈ ਨਿੱਕਾ ਸਭ ਤੋਂ ਹੈਗਾ ਤਿੱਖਾ, ਤੇ ਬਾਈ ਦੀ ਬਰੀਡ ਵੀ ਚੰਗੀ ਹੈ। ਧੰਨਵਾਦ ਬਾਈ ਦੇ, ਬਹੁਤ ਛੇਲੇ ਵਧੀਆ।
ਰਾਜੂ ਗਾਹਾ ਹੁਣ ਆਦਾ ਪਰੇ ਖੱਲਣ ਯਾਰ, ਕੀ ਪਤਾ ਕਦੋਂ ਹੋ ਜਾਣਾ। ਦੋ ਗਾਹਾਂ ਬੱਚੇ ਦਾ ਤਿਆਰ ਹੋ ਗਏ, ਬਰੀਡ ਵੱਧ ਗਈ।
ਬਾਈ ਕਿਸੇ ਦਾ ਮੰਗਣ ਦੀ ਤਾਂ ਨਹੀਂ ਲੋੜ ਆਪਦੇ ਤਾਂ।
ਹਾਂ, ਆਪਦੇ ਤਾਂ ਹੈਗੇ ਨੇ ਸ਼ੌਂਕਾ ਜੀ, ਆਪਾਂ ਤਾਂ ਰਾਜੂ ਦਿੰਨੇ ਆ, ਕੋਈ ਗੱਲ ਨਹੀਂ ਯਾਰ, ਲਵਾ ਲਾ।
ਇਹੀ ਮੇਰਾ ਅਸੂਲ ਹੈ, ਬੱਕਰਾ ਇੱਕ ਲੋਹਾ ਮਿਲੇ ਇੱਕ ਕਾਲਾ ਹੈ।
ਬੱਕਰੇ ਚੋਂ ਨਾ ਹੀ ਨਿਕਲੂ ਬੰਦੇ ਦਾ
ਵੀ ਕੋਈ ਬੱਕਰਾ ਮੰਗ ਕੇ ਬੱਕਰਾ ਲਿਜਾ ਦੋ, ਕਿਥੋਂ ਫੀਸ ਨਹੀਂ ਲੈਣੀ।
ਬਸ।
ਦਸ ਦਿਨ ਰੱਖ ਲਓ, ਪੰਜ ਦਿਨ, ਪਰ ਕਰੋ ਮੜੀ ਜੀ ਸੇਵਾ।
ਉਹ ਫੇਰ ਹੀ ਕਹੇਗਾ ਫਲਾਣੇ ਬੋਕ ਦੀ ਪੱਠ।
ਜੇ ਸਾਡੇ ਬੱਕਰਿਆਂ ਦੀ ਬਰੀਡ ਗਾਹਾਂ ਵਧੂਗੀ ਤਾਂ ਅਸੀਂ ਉਹਦੀ ਪੱਠ ਵੀ ਕਦੇ ਲੈ ਲਾਂਗੇ।
ਹਾਂ ਬਸ।
ਇਹ ਕਦੇ ਸੋਚ ਨਾ ਕਰੋ ਵੀ ਕਿਸੇ ਤੋਂ ਬੱਕਰਾ ਨਹੀਂ ਦੇਣਾ, ਕਿਸੇ ਦੇ ਘਰੇ ਅਸਲਾ ਪੈਦਾ ਨਾ ਹੋ ਜੇ। ਅਸਲਾ ਆਪਾਂ ਮੁੱਕਣ ਨਹੀਂ ਦੇਣਾ। ਲੋਕ ਕਹਿੰਦੇ ਨੇ ਵੀ ਅਸਲਾ ਵਗ ਗਿਆ ਪੰਜਾਬ ਚੋਂ।
ਹੂੰ ਹੂੰ
ਪੰਜਾਬ ਦੇ ਵਿੱਚ ਅਸਲਾ ਬਹੁਤ ਪਿਆ, ਪਰ ਲੋਕ ਕੱਢ ਕੇ ਦਿਖਾ ਨਹੀਂ ਰਹੇ।
ਬਹੁਤ ਪਿਆ।
ਅਸਲਾ ਨਹੀਂ ਮੁੱਕਦਾ, ਅਸੀਂ ਵਪਾਰੀ ਭਾਈ, ਦਲਾਲ ਭਾਈ ਮੁੱਕ ਜਾਂਗੇ।
ਬਿਲਕੁਲ ਬਿਲਕੁਲ।
ਜਿਹੜੇ ਕਹਿੰਦੇ ਨੇ ਮਹਾਰਾਸ਼ਟਰ ਮੇਂ ਚਲੀ ਗਈ ਇਤਨੀ ਬੱਕਰੀਆਂ, ਫਲਾਨੀ ਹੋ ਗਈ, ਇਤਨੀ ਹੋ ਗਈ, ਵੀ ਅਸੀਂ ਅਸਲਾ ਖਤਮ ਕਰਤਾ ਪੰਜਾਬ ਚੋਂ। ਇਹ ਪੰਜਾਬ ਸਾਡੀਆਂ ਮੰਡੀਆਂ ਨੇ ਤੇ ਮੇਲਿਆਂ ਨੇ ਸਿਆਣਾ ਕਰਤਾ ਵੀ ਇਹਨੂੰ ਸਿਉਨੇ ਨੂੰ, ਆਪਣੇ ਨੂੰ, ਕਾਲੇ ਨੂੰ ਤੇ ਲਾਲ ਨੂੰ ਰੱਖੋ ਰੋਕ ਕੇ। ਇਹ ਹੁਣ ਤੁਸੀਂ ਦੇਖ ਲਿਓ, ਕੁਛ ਦਿਨਾਂ ਦੇ ਵਿੱਚ ਨਵੇਂ ਸ਼ਹਿਰ ਬਾਰਾਂ ਕਿੱਲਿਆਂ ਦੇ ਵਿੱਚ ਖੋਲਤਾ ਫਾਰਮ। ਉਹ ਡਾਕਟਰ ਨੇ, ਡਾਕਟਰ ਦੀ ਹੋ ਗਈ ਕੰਪਨੀਆਂ ਨਾਲ ਬਾਹਰ ਗੱਲਬਾਤ। ਅੱਜ ਮੈਂ ਤੁਹਾਨੂੰ ਵੀਡੀਓ ਪਹਿਲਾਂ ਹੀ ਪਾਈ ਹੈ, ਮੈਂ ਉਹ ਡਾਕਟਰ ਦੇ ਨਾਲ ਤੁਹਾਨੂੰ ਸਿੱਧੇ ਲਫ਼ਜ਼ਾਂ ਸੁਣਾਉਣਾ। ਤੇ ਚੰਗੀਆਂ ਬਰੀਡਾਂ ਤੁਹਾਡੇ ਘਰੋਂ ਆ ਕੇ ਡਾਕਟਰ ਲਿਜਾਇਆ ਕਰਨਗੇ ਬਾਹਰਲੇ ਮੁਲਕ ਦੇ। ਚੰਗੀ ਤੋਂ ਚੰਗੀ ਨਸਲ ਦੇ ਵੱਧ ਪੈਸੇ, ਘਟੀਆ ਦੇ ਘੱਟ ਪੈਸੇ। ਤੇ ਮੇਮਨੇ ਪੱਠਾਂ ਦਾ ਤੁਹਾਡੇ ਟੋਹੇ ਨਹੀਂ ਮਿਲਣੇ। ਬਾਹਰਲੇ ਮੁਲਕ ਦੀਆਂ ਕੰਪਨੀਆਂ ਲਿਆ ਕੇ। ਮੈਂ ਪਿੰਡ ਕਿਹੜਾ? ਵੱਡੀ ਪੱਲੀ। ਵੱਡੀ ਪੱਲੀ ਪਿੰਡ ਹੈ, ਇੱਕ ਛੋਟੀ ਪੱਲੀ ਹੈ। ਇੱਥੇ ਕੋਈ ਨਵੇਂ ਸ਼ਹਿਰ ਦਾ ਬਾਈ ਹੋਣਾ, ਉੱਥੇ ਵੱਡੀ ਪੱਲੀ ਪਿੰਡ ਹੈਗਾ ਬਾਈ, ਕਿਸੇ ਨੂੰ ਪੁੱਛ ਵੀ ਲਿਓ। ਉਹ ਬਾਈ ਗੁਰਦੀਪ ਡਾਕਟਰ ਨੇ ਫਾਰਮ ਖੋਲਤਾ ਤੇ ਉੱਥੇ ਤੁਹਾਡਾ ਮਾਲ ਜਿੰਨਾ ਮਰਜ਼ੀ ਉਹਨੂੰ ਸਰਪੰਚ ਕਰੋ, ਮੇਮਨਾ ਛੋਟਾ ਬੱਚਾ ਡਾਲੀ ਲੱਗਿਆ ਜਿੰਨਾ ਮਰਜ਼ੀ ਚੁਕਾਓ, ਤੁਹਾਡੇ ਘਰੇ ਬੈਠੇ ਮਾਲ ਵਿਕਿਆ ਕਰਨਗੇ। ਪਰ ਵਿਕੂਗਾ ਅਸਲਾ, ਉਹ ਅਸਲਾ ਹੀ ਬਾਹਰ ਭੇਜਣਾ ਆਪਾਂ ਨੇ ਬਾਹਰਲੇ ਮੁਲਕਾਂ 'ਚ। ਬਾਹਰਲੀਆਂ ਕੰਟਰੀਆਂ ਦੇ ਨਾਲ ਸਾਡੀ ਬੈਠ ਕੇ ਗੱਲਬਾਤ ਹੋ ਗਈ। ਉਸ ਮੀਟਿੰਗ ਦੇ ਵਿੱਚ ਮੈਂ ਵੀ ਸੀ। ਉਹ ਕਹਿੰਦੇ ਵੀ ਰਾਜੂ ਬਾਈ ਬੋਲਾ ਜਿਹਾ ਬੰਦਾ, ਪਤੀਲੀ ਮਾਂਜਣ ਵਾਲਾ ਵਿਚਾਰਾ, ਬੁਲਾ ਲਓ, ਕਿਉਂਕਿ ਚਲੋ ਆ ਵੀਡੀਓ ਕਰਕੇ ਆਪਣਾ ਵਿਚਾਰੇ ਸਤਿਕਾਰ ਕਰਦੇ ਨੇ। ਤੇ ਹੁਣ ਆਪਾਂ ਬਹੁਤੀਆਂ ਗੱਲਾਂ ਨਾ ਕਰੀਏ, ਇੱਕ ਦੋ ਬੱਕਰੀ ਲੈ ਕੇ ਇਧਰ ਆ ਜਾਓ ਮੁੰਡਾ, ਜਿਹੜਾ ਕੋਈ ਨਿੱਕੇ ਦਾ ਪਰਿਵਾਰ ਦਾ ਬੰਦਾ ਹੈ।
ਆ ਜਾਓ ਸਾਰੇ
ਉਹ ਤਾਂ ਲੈ ਆ ਜਾ ਗਿਆ।
ਬਸ ਇੱਥੇ ਆ
ਲੈ ਕਰ।
ਜਾ ਬਈ, ਫੋਟੋ ਬਣਾ ਦੇ ਮੁੰਡਿਆ। ਓਏ ਆ ਜਾ, ਆਈ ਮਰੇ ਜਾ। ਓਏ ਫੋਟੋ ਲਾ ਦੀ ਹੁਣ ਤੇ। ਇਹ ਨੰਬਰ ਲਈਏ ਨਿੱਕੇ ਦਾ।